ਆਪਣੇ ਅੰਦਾਜ਼ ਦੇ ਕਰਕੇ, ਕਿਉਂਕਿ ਇੱਕ ਬੜਾ ਉਹਨਾਂ ਦਾ ਚੁਲਬੁਲਾ ਜਿਹਾ ਅੰਦਾਜ਼ ਹੈ ਔਰ ਦੂਸਰਾ ਕਿ ਸ਼ੋਆਂ ਦੇ ਵਿੱਚ ਤਾਂ ਅਸੀਂ ਉਹਨਾਂ ਨੂੰ ਦੇਖਦੇ ਰਹਿੰਦੇ ਹਾਂ ਕਿ ਕਿਵੇਂ ਸੋਲਡ ਆਊਟ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਪਿਆਰ ਆਡੀਅੰਸ ਦਾ, ਜੋ ਪਿਆਰ ਫੈਨਸ ਦਾ ਉਹਨਾਂ ਨੂੰ ਮਿਲਦਾ ਹੈ, ਉਹ ਬਹੁਤ ਦਿਲ ਖਿੱਚਵਾਂ ਹੁੰਦਾ ਹੈ। ਤੇ ਚੁਲਬੁਲੇ ਜਿਹੇ ਅੰਦਾਜ਼ ਦੇ ਵਿੱਚ ਦਿਲਜੀਤ ਦੁਸਾਂਝ ਫਨੀ ਜਿਹੀਆਂ ਵੀਡੀਓ ਬਣਾ ਕੇ ਸਾਡੇ ਸਾਹਮਣੇ ਪੇਸ਼ ਵੀ ਕਰਦੇ ਨੇ ਸੋਸ਼ਲ ਮੀਡੀਆ ਤੇ, ਜਿਹੜਾ ਕਾਫੀ ਦਿਲ ਲਾਈ ਰੱਖਦੀਆਂ ਨੇ। ਤਾਂ ਇੱਕ ਆ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਸ ਸੋਸ਼ਲ ਮੀਡੀਆ ਤੇ ਬੜੀ ਹੀ ਵਾਇਰਲ ਹੋ ਰਹੀ ਹੈ। ਜੀ ਹਾਂ, ਦਿਲਜੀਤ ਦੁਸਾਂਝ ਦੇ ਵੱਲੋਂ ਰਗੜੇ ਲਾਏ ਜਾ ਰਹੇ ਨੇ, ਸ਼ਰਦਾਈ ਦੇ ਰਗੜੇ ਲਾਏ ਨੇ। ਦਿਲਜੀਤ ਦੁਸਾਂਝ ਨੇ ਖੁਦ ਜਿਹੜਾ ਆ ਉਹ ਰਗੜਾ ਲਾਇਆ, ਕਿਉਂਕਿ ਸ਼ੋਅ ਜਿਹੜਾ ਆ ਉਹ ਸੋਲਡ ਆਊਟ ਜਾ ਚੁੱਕਿਆ ਹੈ ਔਰ ਪਿਛਲੇ ਸ਼ੋਅ ਦੀ ਗੱਲ ਕਰੀਏ ਤਾਂ ਕਾਫੀ ਸਕਸੈਸਫੁਲ ਹੋ ਰਹੇ ਨੇ ਸ਼ੋਅ ਔਰ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੀ ਪ੍ਰੇਜ਼ ਕਰ ਰਹੇ ਨੇ। ਇੰਨਾ ਕੁ ਜ਼ਿਆਦਾ ਭਰਵਾਂ ਹੁੰਗਾਰਾ ਦਿਲਜੀਤ ਦੁਸਾਂਝ ਨੂੰ ਮਿਲ ਰਿਹਾ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਦਿਲਜੀਤ ਦੁਸਾਂਝ ਨੇ ਸਾਂਝੀ ਕੀਤੀ ਹੈ ਔਰ ਖੁਦ ਰਗੜੇ ਲਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿ ਕੁੰਡਾ ਤੇ ਘੋਟਣਾ ਕਿਵੇਂ ਚੱਲਦਾ ਹੈ ਦਿਲਜੀਤ ਦੁਸਾਂਝ ਹੁਣਾਂ ਦਾ। ਬੜੇ ਚੁਲਬੁਲੇ ਜਿਹੇ ਤਰੀਕੇ ਦੇ ਵਿੱਚ, ਬੜੇ ਚੁਲਬੁਲੇ ਅੰਦਾਜ਼ ਦੇ ਵਿੱਚ ਦਿਲਜੀਤ ਦੁਸਾਂਝ ਹੁਣਾਂ ਨੇ ਮੁੱਛਾਂ ਨੂੰ ਵੱਟ ਦਿੱਤਾ ਹੈ ਔਰ ਸਰਬ ਲੋਹਾਂ ਦੇ ਬਾਟੇ ਦੇ ਵਿੱਚ ਸ਼ਰਦਾਈ ਰਗੜ ਕੇ, ਘੋਟ ਕੇ ਤੇ ਆਪਣੇ